ਹੁਣ ਪੂਰੇ ਪੰਜਾਬ 'ਚ 2179 ਦੇ ਕਰੀਬ ਬਲਾਕ ਪ੍ਰਧਾਨ ਬnaye ਜਾ ਰਹੇ ਨੇ ਜਿਦੇ ਵਿੱਚ 1700 ਦੇ ਕਰੀਬ ਇਹ ਸਾਡੇ ਬਲਾਕ ਪ੍ਰਧਾਨ ਬਣ ਗਏ ਤੇ ਆਉਣ ਵਾਲੇ ਦਿਨ ਅਸੀਂ ਪੂਰੇ ਪੰਜਾਬ ਦੀ ਲਿਸਟ ਕੱਢਾਂਗੇ ਤਾਂ ਕਿ ਪੂਰੇ ਪੰਜਾਬ ਜਿਹੜਾ ਐਸਸੀ ਵਿੰਗ ਹੈ ਉਹਨੂੰ ਤਕੜਾ ਕਰ ਸਕੀਏ ਇਹ 22 ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ ਸਟਾਈਲ ਵੀ एससी बिग ਦਾ ਬਹੁਤ ਵੱਡਾ ਯੋਗਦਾਨ ਹੋਊਗਾ ਹਰ ਗਲੀ ਚ ਹਰ ਮਹੱਲੇ ਚ ਅਸੀਂ ਆਪਣੀ ਐਕਟੀਵਿਟੀ ਕਰਾਂਗੇ ਜੋ ਵੀ ਸਾਡੇ ਪੰਜਾਬ ਲਈ ਜਾਣ ਜਾਂ ਇਹਨਾਂ ਦੇ ਐਸਸੀ ਭਾਈਚਾਰੇ ਦੀ ਜੋ ਬੈਨੇਫੀਟ ਦੀਆਂ ਸਕੀਮਾਂ ਨੇ ਉਹ ਵੀ ਅਸੀਂ ਜਾ ਕੇ ਗਲੀ ਮਹੱਲੇ ਦੱਸਾਂਗੇ ਪੂਰੀ ਸਰਕਾਰ ਜੋ ਸਾਢੇ 3 ਸਾਲ ਦੇ ਵਿੱਚ ਜੋ ਕੰਮ ਕੀਤੇ ਚਾਹੇ ਜੌਬ ਦੀ ਗੱਲ ਕਰੀਏ 57000 ਦੇ ਕਰੀਬ ਜਿਹੜੀ ਜੌਬ ਹੈ ਉਹ ਦਿੱਤੀਆਂ ਨੇ ਚਾਹੇ ਜ਼ੀਰੋ ਬਿੱਲ ਦੀ ਗੱਲ ਕਰੀਏ ਅੱਜ 85% ਤੇ 90% ਲੋਕਾਂ ਨੂੰ ਜਿਹੜਾ ਬਿੱਲ ਜ਼ੀਰੋ ਆਉਂਦਾ ਹੈ ਜਿਵੇਂ ਸਰਕ ਸੁਰੱਖਿਆ ਫੋਰਸ ਬਣਾਈ ਗਈ ਹੈ ਤੇ ਘੱਟੋ ਘੱਟ 45 ਤੇ 50000 ਉਹਨਾਂ ਨੇ ਜਾਨਾਂ ਬਚਾਈਆਂ ਕਿਉਂਕਿ ਜਦੋਂ ਇਮੀਡੀਏਟ ਦੀ ਕੋਈ ਐਕਸੀਡੈਂਟ ਹੁੰਦਾ ਤਾਂ ਉਹ ਰੋਡ ਤੇ ਗੱਡੀ ਆਉਂਦੀ ਹੈ ਤੇ ਉਹ ਚੱਕ ਕੇ ਹਸਪੀਟਲ ਐਡਮਿਟ ਕਰਾਉਂਦੀ ਹੈ ਕਿਉਂਕਿ ਜਦੋਂ ਜਲਦੀ ਇਲਾਜ ਤੁਹਾਨੂੰ ਮਿਲ ਜਣਾ ਉਹਨਾਂ ਕਈ ਜਾਂਣਾ ਪਾਉਂਦੀਆਂ ਪਾ ਜਾਂਦੀਆਂ ਤੇ ਡਾਕਟਰ ਜੀ ਕਹਿੰਦੇ ਕਿ ਪਿਛਲੇ ਸਾਲ ਤੱਕ ਅਸੀਂ ਵੀ ਇਹਦਾ ਕੰਮ ਨਾ ਵੇਖਣ ਨੂੰ ਮਿਲਿਆ ਤੇ ਮੈਂ ਅੱਜ ਮੈਨੂੰ 1.5 ਮਹੀਨੇ ਦੇ ਕਰੀਬ ਵਿੰਗ ਦੇ ਇੰਚਾਰਜ ਬਣੇ ਨੂੰ ਹੋਏ ਆ ਨਿਗਾਨ ਬਣੇ ਨੂੰ ਹੋਏ ਆ ਤੇ ਮੇਰੀ ਕੋਸ਼ਿਸ਼ ਹੈ ਪੂਰੇ ਪੰਜਾਬ ਜਾਵਾਂ ਕਟੋ-ਕਟ ਖਾਲਸ ਜਿਵੇਂ ਜੋਂਨ ਦੀਆਂ ਮੀਟਿੰਗਾਂ ਸਾਡੇ 5 ਜੋਂਨ ਪੈਂਦੇ ਆ 3 ਜੋਂਨਾਂ ਦੀਆਂ ਮੀਟਿੰਗਾਂ ਹੋ ਗਈਆਂ ਤੇ 2 ਜੋਂਨਾਂ ਦੀ ਮੀਟਿੰਗ ਰਹਿ ਗਈਆਂ ਉਹ ਵੀ ਦਿਵਾਲੀ ਤੋਂ ਪਹਿਲਾਂ ਅਸੀਂ ਕੰਪਲੀਟ ਕਰ ਲਾਂਗੇ ਤਾਂ ਕਿ ਅਸੀਂ ਆਪੇ ਸਰਕਾਰ ਬਾਰੇ ਦੱਸੀਏ ਤਾਂ ਕਿ ਬਾਈ ਸਰਕਾਰ ਬਣੇ 27 ਵੀ ਸਰਕਾਰ ਬਣਾਈਏ ਤਾਂ ਹੀ ਆਪਾਂ ਨੂੰ ਜਿਹੜਾ ਵਿੰਗ ਹੈ ਵਿੰਗ ਨੂੰ ਇਨਸਟਰਕਸ਼ਨ ਵੀ ਹੈ ਸਾਡੀ ਪਾਰਟੀ ਦੀਆਂ ਸ੍ਰੀ ਕੇਜਰੀਵਾਲ ਸਾਹਿਬ ਦੀਆਂ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਤੇ ਮਨੀਸ਼ ਸ਼ੋਧੀਆਂ ਸਾਹਿਬ ਦੀਆਂ ਹਾਜ਼ਰੀ ਤਾਂ ਨੇ ਆਉਣ ਵਾਲੇ ਟਾਈਮ 'ਚ ਜਿਹੜਾ ਐਸੀ ਵੀਗਾ پورے ਪੰਜਾਬ 'ਚ ਵਧੀਆ ਕੰਮ ਕਰਦਾ। ਸਵਿਚ ਨਹੀਂ ਕਰੀ ਜੀ ਇਹ ਸਵਿਚ ਕਰੇ ਸਰਕਾਂ ਜਿਵੇਂ ਫੱਦੇਗਰ ਸਾਹਿਬ ਦੀ ਗੱਲ ਕਰੀਏ ਆ ਸੜਕਾਂ ਦੇ ਕੰਮ ਪੂਰੇ ਫੱਦੇਗਰ ਸਾਹਿਬ ਸ਼ੁਰੂ ਹੋ ਗਏ ਤੇ ਚਾਹੇ ਕੋਈ ਵੀ ਰੋਡ ਹੈ ਜਿਹੜੀ ਟੁੱਟੀਆਂ ਨੇ 5 6 ਸੱਤ ਤੋਰ ਰਵੇ ਨਹੀਂ ਹੋਈ ਤੇ ਹੁਣ ਜਲਦੀ ਜਲਦੀ ਸਾਰੀਆਂ ਰਿਪੇਅਰ ਹੋਣ ਗਿਆ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਜਿਵੇਂ ਸ਼ਹਿਰ ਦੀ ਗੱਲ ਕਰੀਏ ਅੱਜ ਆ ਤੁਸੀਂ ਬਸੀ ਸ਼ਹਿਰ ਨਾਮਦੇ ਰੋਡ ਸੀਗਾ ਤੇ ਉਹ ਵੀ 5 ਤੇ 7 ਦਿਨ ਦੇ ਵਿੱਚ ਬਣ ਕੇ ਤਿਆਰ ਹੋ ਜੂਗਾ ਸਾਡੇ ਰਿੰਕੂ ਆਪਣੇ ਰਵਿੰਦਰ ਰਿੰਕੂ ਜੀ ਤੇ ਉਹਨਾਂ ਦੀ ਪੂਰੀ ਟੀਮ ਬਸੀ ਸ਼ਹਿਰ ਲਈ ਦਿਨ ਰਾਤ ਉਹਨੇ ਕੰਮ ਕਰ ਰਹੀ ਹੈ ਕਿ ਚਾਹੇ ਕੋਬੇ ਵਾਲਾ ਜਿਹੜੀ ਡਾਕਟਰੀ ਰੋਡ ਹੈ ਉਹ ਵੀ ਆਉਣ ਵਾਲੇ ਦਿਨ ਅ ਉਹਨਾਂ ਦਾ ਵੀ ਕੰਮ ਸ਼ੁਰੂ ਹੋ ਜੂਗਾ ਇੰਟਰਲੋਕਿੰਗ ਟਾਈਲ ਲੱਗ ਰਹੀਆਂ ਨੇ ਤਾਂ ਕਿ ਆਪਾਂ ਹੋਰ ਵਿਕਾਸ ਦੇ ਕੰਮ ਕਰ ਸਕੀਏ ਮੈਂ ਤੁਹਾਡਾ ਸਾਰੇ ਨਾਲ ਦਿਨ ਦੀ ਗਾਇਸਾਂ ਦਾ ਧੰਨਵਾਦ ਕਰਦਾ ਵੀ ਆਉਣ ਵਾਲੇ ਟਾਈਮਸ ਦੇ ਇੱਕ ਜ਼ਾਲ ਦੇ ਵਿੱਚ ਹੈ ਚਾਹੇ 1000 ਰੁਪਏ ਦੀ ਗੱਲ ਹੈ ਚਾਹੇ ਡਿਵੈਲਪਮੈਂਟ ਦੀ ਕੰਮ ਹੈ ਹੋਰ ਸ਼ਹਿਰਾਂ ਦੀ ਚਾਹੇ ਪਿੰਡਾਂ ਦੀ ਆਨ ਬਾਈ ਟੈਂਸ ਸਰਕਾਰ ਪੂਰਾ ਕੰਮ ਕਰੂਗੀ ਇੱਕ ਵਾਸ਼ਨ ਕਰਦੇ ਜਿਹੇ ਉਹਨਾਂ ਦਾ ਅਸੀਂ ਕਿੰਨਾ ਕੁ ਕੰਮ ਕਰਦੇ ਹਾਂ ਜਿਹੜੇ ਰਾਸ਼ ਤੋਂ ਕੱਟੇ ਗਏ ਆ ਉਹਨਾਂ ਦੀ ਰਿਪੋਰਟ ਆਪਾਂ ਜੀ ਮਿਨਿਸਟਰ ਸਾਹਿਬ ਤੇ ਸੀ ਮਿਨਿਸਟਰ ਸਾਹਿਬ ਇੰਟਰਨਸ ਕਰਕੇ ਜਿਹੜੀਆਂ ਜਿਹੜੇ ਓਕਾਰ ਕੱਟੇ ਨੇ ਉਹ ਵੀ ਜਲਦੀ ਜਲਦੀ ਬਣਨਗੇ ਤਾਂ ਕਿ ਇਨਸੈਕਟਿੰਗ ਅਤੀ ਗਈ ਹੈ ਡਿਪਾਰਟਮੈਂਟ ਨੂੰ ਤਾਂ ਕਿ ਉਹ ਜਲਦੀ ਇਹ ਬਣਾਈ ਜਾਵੇ